ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲੋ ਜੀ, ਦੇਖੋ ਕਿੰਨਾ ਸੋਹਣਾ ਸੂਟ, ਇੰਨਾ ਪਿਆਰਾ ਸੂਟ। ਸਭ ਤੋਂ ਪਹਿਲਾਂ ਤਾਂ ਤੁਸੀਂ ਦੁਪੱਟਾ ਦੇਖੋ, ਵਿੱਚ ਕਲਰ ਦੇਖੋ ਕਿੰਨੇ ਪਿਆਰੇ ਹੈ ਤੇ ਲੈਸ ਲੱਗੀ ਹੋਈ ਹੈ ਦੁਪੱਟੇ ਦੇ ਪੂਰੀ ਵਿੱਚ ਵੀ, ਐਨ ਸਾਰੇ ਕਿਤੇ ਲੱਗੀ ਹੋਈ ਹੈ ਜੀ। ਔਰਗੈਂਜਾ ਦਾ ਦੁਪੱਟਾ ਹੈ ਔਰ ਸੂਟ ਵੀ ਔਰਗੈਂਜਾ, ਸੂਟ ਵੀ ਔਰਗੈਂਜਾ ਤੇ ਨੀਚੇ ਲੈਸ ਆਏਗੀ, ਇਹ ਵੀ ਔਰਗੈਂਜਾ ਦੀ ਲੈਸ ਲੱਗੀ ਹੋਈ ਹੈ ਤੇ ਨੀਚੇ ਇੱਦਾਂ ਹੀ ਫਲਾਰ ਆਣਗੇ ਤੇ ਇਹਦੇ ਵਿੱਚ ਅੱਗੇ ਸਾਰੇ ਦੇ ਉੱਪਰ ਨਾ ਇੱਦਾਂ ਹੀ ਘੇਰੇ ਦੇ ਵਿੱਚ ਛੋਟੀ ਛੋਟੀ ਬੁੱਟੀ ਤੇ ਵਿੱਚ ਇੱਕ ਇੱਕ ਟਿਮਕਣਾ ਲੱਗਿਆ ਹੋਏਗਾ ਤੇ ਬਹੁਤ ਸੋਹਣਾ। ਤੇ ਪਿਓਰ ਕਰੇਪ ਦੀ ਰਹੇਗੀ ਜੀ, ਐਨ ਪਿਓਰ ਨੈਚੁਰਲ ਕਰੇਪ ਦੀ ਰਹੇਗੀ ਇਹਦੀ ਸਲਵਾਰ। ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਪਿਆਰਾ ਤੇ ਪਾਰਟੀ wear ਸੂਟ ਹੈ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ, ਇੰਨਾ ਪਿਆਰਾ ਦੁਪੱਟਾ ਹੀ ਬਹੁਤ ਪਿਆਰਾ ਇਸਦਾ। ਔਰ ਇਹ ਹੈਗੇ ਜੀ ਪਿਓਰ ਪਸ਼ਮੀਨੇ ਦੇ ਸੂਟ, ਠੀਕ ਹੈ ਜੀ। ਇਹ ਸ਼ਰਟ ਹੈ ਔਰ ਇਹ ਦੁਪੱਟਾ ਹੈ। ਦੇਖੋ ਤੁਸੀਂ ਕਿੰਨਾ ਪਿਆਰਾ ਦੁਪੱਟਾ ਹੈ, ਇੰਨੇ ਸੋਹਣੇ ਸੋਹਣੇ ਸੂਟ ਆ ਰਹੇ ਆ। ਮੇਨ ਗੱਲ ਹੈ ਕਿ ਦੁਪੱਟੇ ਨਾਲ ਹੁੰਦੇ ਆ ਨਾ, ਦੁਪੱਟਾ ਵੀ ਖੁੱਲਾ ਚੌੜਾ, 2.5 ਮੀਟਰ ਦਾ ਨਾ, 2.5 ਮੀਟਰ ਦਾ ਦੁਪੱਟਾ। ਔਰ ਇਹ ਹੈਗੇ ਜੀ ਬਾਟਮ ਨਾਲ ਮਹਿਰੂਨ ਕਲਰ ਦਾ, ਇਹਦੇ 'ਚ ਦੋ ਕਲਰ ਹੈ, ਮੈਂ ਤੁਹਾਨੂੰ ਦੂਸਰਾ ਕਲਰ ਵੀ ਦਿਖਾਨੀ ਆ। ਜਿੱਦਾਂ ਮਰਜ਼ੀ ਬੰਦਾ ਛੋਟੇ ਤੋਂ ਛੋਟੇ ਫੰਕਸ਼ਨ 'ਚ ਵੀ, ਜਿਵੇਂ ਛੋਟਾ ਜਿਹਾ ਕਿਸੇ ਦਾ ਬਰਥਡੇ ਹੋਵੇ, ਐਵੇਂ ਬੰਦਾ ਵੇਅਰ ਕਰ ਸਕਦਾ। ਸੋਹਣਾ ਪ੍ਰਿੰਟ, ਬਹੁਤ ਸੋਹਣਾ, ਕਲਰ ਬਹੁਤ ਪਿਆਰਾ ਹੈ। ਤੇ ਦੂਜਾ ਕਲਰ ਹੈਗਾ ਇਹਦਾ, ਦੂਸਰਾ ਕਲਰ। ਤੇ ਪਿੱਛੇ ਵੀ, ਬੈਕ ਤੇ ਵੀ ਡਿਜ਼ਾਈਨ ਹੈ, ਪਿੱਛੇ ਵੀ ਵਰਕ, ਪਿੱਛੇ ਵੀ ਇਦਾਂ ਬਹੁਤ ਸੋਹਣਾ ਸਾਰੇ ਕਿਤੇ ਡਿਜ਼ਾਈਨ ਆਏਗਾ। ਸੂਟ ਬਹੁਤ ਪਿਆਰਾ ਹੈ, ਵਿੱਚ ਵੀ ਪ੍ਰਿੰਟ ਆਏਗਾ ਔਰ ਜੋ ਕਲਰਫੁਲ ਪ੍ਰਿੰਟ ਹੈ ਉਹ ਵੀ ਆਏਗਾ। ਅੱਗੇ ਆ ਦੇਖੋ, ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ। ਦੂਸਰਾ ਕਲਰ ਦਿਖਾ, ਇਹ ਦੂਸਰਾ ਕਲਰ ਹੈਗਾ ਜੀ ਆ ਇਸਦਾ।
890, 1120।
ਇਹ ਸੂਟ ਹੈ ਇੱਕ ਇਹ ਵਾਲਾ, ਕਲਰ ਇਹਦਾ ਇਹ ਹੈ ਜੀ। ਦੁਪੱਟੇ ਦੀ ਗ੍ਰੇਸ ਬਹੁਤ ਜ਼ਿਆਦਾ ਬਣ ਰਹੀ ਹੈ ਸੂਟ ਦੇ ਉੱਪਰ। ਇਹ ਹੈਗਾ ਜੀ ਕਲਰ, ਇਹ ਆ ਗਿਆ ਜੀ, ਪਹਿਲਾਂ ਮਹਿਰੂਨ ਸੀ, ਇਹ ਪਰਪਲ ਕਲਰ 'ਚ ਆ ਗਿਆ। ਦੁਪੱਟੇ ਦੀ ਗ੍ਰੇਸ ਇਹਦੀ ਵੀ ਬਹੁਤ ਸੋਹਣਾ, ਬਹੁਤ ਪਿਆਰਾ, ਕੋਈ ਬੂਰ ਵੀ ਨਹੀਂ ਆਏਗਾ ਇਸ ਦੇ ਉੱਪਰ, ਬਿਲਕੁਲ ਬੂਰ ਨਹੀਂ ਆਇਆ, ਕਿਉਂਕਿ ਮੇਰੇ ਕੋਲ ਇਹਦੇ ਨਾਲ ਦਾ ਇੱਕ ਸੂਟ ਪਿਆ ਹੈ, ਬਿਲਕੁਲ ਬੂਰ ਨਹੀਂ ਆਏਗਾ। ਚਲੋ ਮੈਂ ਤੁਹਾਨੂੰ ਹੁਣ ਹੋਰ ਸੂਟ ਦਿਖਾਉਂਦੀ ਹਾਂ ਸੋਹਣੇ ਸੋਹਣੇ। ਲਓ ਜੀ, ਇਹ ਆ ਗਏ ਬਨਾਰਸੀ ਖੀਨ ਖਾਬ। ਇਹ ਹੈਗਾ ਜੀ 2.5 ਮੀਟਰ ਦਾ ਖੁੱਲਾ ਚੌੜਾ ਦੁਪੱਟਾ ਇੱਕ ਲੇਡੀਜ਼ ਸਾਰੇ ਵਿਆਹ 'ਚ ਦੁਪੱਟਾ ਹੀ ਸਾਂਭਦੀ ਰਹਿੰਦੀ ਹੈ, ਇਹ ਐਡੇ ਐਡੇ ਭਾਰੀ ਦੁਪੱਟੇ ਹੁੰਦੇ ਆ। ਤੇ ਮੇਨ ਗੱਲ ਹੈ ਕਿ ਇਹਦੀ ਤੁਸੀਂ ਲੈਸ ਦੇਖੋ, ਇੰਨੀ ਪਿਆਰੀ ਲੈਸ ਲੱਗੀ ਹੋਈ ਹੈ। ਕਲਰ ਵੀ ਸੂਟ ਦਾ ਬਹੁਤ ਹੈ ਤੇ ਸਾਰਾ ਬਹੁਤ ਹੀ ਅੱਛਾ ਪਿਆਰਾ ਵਰਕ ਹੋਇਆ ਹੋਇਆ ਸੂਟ ਤੇ। ਕਲਰ ਵੀ ਬਹੁਤ ਸੋਹਣਾ ਹੈ। ਤੇ ਮੈਂ ਇੱਕ ਕਲਰ ਤੁਹਾਨੂੰ ਹੋਰ ਦਿਖਾਵਾਂਗੀ। ਦੇਖੋ, ਸਾਰੇ ਤੇ ਵਰਕ ਹੀ ਵਰਕ ਹੈ, ਬਹੁਤ ਪਿਆਰਾ ਹੈ। ਤੇ ਵਿੱਚ ਇਦਾਂ ਬੁੱਟੀਆਂ, ਸਾਰਾ ਸਲਮੇ ਦਾ ਕੰਮ ਹੋਇਆ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ। ਤੇ ਹੁਣ ਮੈਂ ਇਹਦਾ ਤੁਹਾਨੂੰ ਪਲੇਨ ਸਲਵਾਰ ਦਿਖਾਇਓ ਇਸਦੀ। ਹਾਂ, ਇਹ ਹੈਗੇ ਜੀ ਐਨ ਪਿਓਰ ਦੀ ਹੈ, ਇਹ ਕਰੇਬ ਨਹੀਂ ਹੈਗਾ, ਸੌਰੀ, ਇਹ ਪਿਓਰ ਦੀ ਸਲਵਾਰ ਆ ਜੀ ਇਹਦੀ। ਤੇ ਹੁਣ ਮੈਂ ਇਹਦਾ ਤੁਹਾਨੂੰ ਦੂਸਰਾ ਕਲਰ ਦਿਖਾਨੀ ਹਾਂ।
डिजाइन और की हो जे?
ਲਓ ਜੀ, ਇੱਕ ਇਹ ਆ ਗਿਆ ਜੀ ਪਿਓਰ ਬਨਾਰਸੀ, ਪਿਓਰ ਬਨਾਰਸੀ ਜੀ ਰਾਮਟੈਕਸ ਦੀ। ਇਹ ਖੜਮਾ ਕੱਪੜਾ ਨਹੀਂ, ਬਿਲਕੁਲ ਸੌਫਟ, ਬਿਲਕੁਲ ਮੈਂ ਕਹਿੰਦੀ ਹਾਂ ਮੱਖਣ ਮਲਾਈ ਵਰਗਾ ਕੱਪੜਾ ਹੈ। ਜਿਵੇਂ ਕਿ ਕਈ ਵਾਰੀ ਆਪਣੇ ਫਿਟਿੰਗ ਦੀ ਮੇਨ ਹੁੰਦੀ ਹੈ ਪ੍ਰੋਬਲਮ, ਫਿਟਿੰਗ ਦੀ ਵੀ, ਫਿਟਿੰਗ ਨਾ ਥੋੜੀ ਬ੍ਰੈਸਟ ਤੋਂ ਨਹੀਂ ਠੀਕ ਆਉਂਦੀ, ਪਰ ਇਸ ਦੀ ਬਹੁਤ ਵਧੀਆ ਹੈਗੀ। ਤੇ ਵਰਕ ਦੇਖੋ, ਸਾਰਾ ਸਲਮੇ ਦਾ ਕੰਮ ਹੋਇਆ ਹੋਇਆ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ। ਤੇ ਇਹ ਹੈਗਾ ਜੀ ਸੀ ਗ੍ਰੀਨ। ਤੇ ਇਹਨਾਂ ਦੀਆਂ ਸਲਵਾਰਾਂ ਨਾ ਜੀ, ਇਹ ਪਿਓਰ ਦੀਆਂ, ਇਹ ਪਿਓਰ ਦੀ ਸਲਵਾਰ ਹੈ, ਇਹ ਉਹ ਨਹੀਂ ਹੈਗਾ ਕਿਉਂਕਿ ਬ੍ਰਾਂਡਡ ਸੂਟ ਹੈ। ਦੇਖੋ ਤੁਸੀਂ ਰਾਮਟੈਕਸ ਦਾ। ਤੇ ਇਹ ਹੈਗਾ ਜੀ ਇਸ ਦਾ ਦੁਪੱਟਾ, ਉਹਦਾ ਦੁਪੱਟਾ ਰਹਿ ਗਿਆ ਹੈ ਨਾ ਸਗੋਂ ਪਹਿਲੇ ਨਾ ਉਹ ਦਿਖਾਤਾ, ਸੌਰੀ। ਹਾਂ, ਇਹਦਾ ਇਹ ਰਹੇਗਾ ਜੀ ਦੁਪੱਟਾ 2.5 ਮੀਟਰ ਦਾ ਬਨਾਰਸੀ ਸੂਟ ਦਾ, ਬਹੁਤ ਪਿਆਰਾ ਹੈ, ਬਹੁਤ ਸੋਹਣਾ। ਡਬਲ ਡੋਰੀ ਲੱਗੀ ਹੋਈ ਹੈ ਵਿੱਚ, ਲਟਕਣ ਵੀ ਲੱਗੇ ਹੋਏ ਚਾਰੋਂ ਖੁੰਝਿਆਂ ਤੇ। ਬਹੁਤ ਪਿਆਰਾ ਸੂਟ ਹੈ ਇਹ ਵੀ। ਇਹ ਦੇਖੋ, ਇੱਕ ਕਲਰ ਇਹ ਆਇਆ, ਇਹ ਮਸਟਰਡ ਹੈ, ਪਿਓਰ ਦੀ ਸਲਵਾਰ ਵਾਲਾ ਮਸਟਰਡ ਕਲਰ ਦਾ ਸੂਟ, ਰਾਮਟੈਕਸ ਬ੍ਰਾਂਡ। ਔਰ ਨੀਚੇ ਘੇਰੇ ਤੇ ਛੋਟੀ ਛੋਟੀ ਬੁੱਟੀ ਸਲਮੇ ਦੀ ਸਾਰੀ, ਤੇ ਸਲਮੇ ਦਾ ਹੀ ਸਾਰਾ ਵਰਕ ਹੋਇਆ ਬਸ। ਤੇ ਦੁਪੱਟਾ ਦੇਖੋ, ਡਿਜ਼ਾਈਨਰ ਪੀਸ, ਬਿਲਕੁਲ ਡਿਜ਼ਾਈਨਰ। ਹਰ ਇੱਕ ਸੂਟ ਦੇ ਕਲਰ ਵੀ ਅਲੱਗ-ਅਲੱਗ ਆਣਗੇ, ਜਿਵੇਂ ਉਦਾਂ ਹੀ ਡਿਜ਼ਾਈਨਿੰਗ ਚੇਂਜ ਹੁੰਦੀ ਜਾਏਗੀ, ਰੇਟ ਸੇਮ ਹੋਣਗੇ ਤੇ ਡਿਜ਼ਾਈਨਿੰਗ ਸਭ ਦੀ ਚੇਂਜ ਹੋਏਗੀ। ਦੇਖੋ ਤੁਸੀਂ, ਡਿਜ਼ਾਈਨ ਇੰਨਾ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਇੱਥੇ ਤੱਕ ਕਿ ਬੰਦੇ ਨੂੰ ਐ ਹੁੰਦਾ ਕੋਈ ਸੂਟ ਛੱਡ ਕੇ ਨਾ ਜਾਓ, ਇੰਨੇ ਪਿਆਰੇ, ਕਲੈਕਸ਼ਨ ਬਹੁਤ ਜ਼ਿਆਦਾ ਅੱਛੀ ਹੈ, ਬਹੁਤ ਪਿਆਰੀ, ਬਹੁਤ ਸੋਹਣੇ ਸੋਹਣੇ ਸੂਟ ਹੈ, ਸਾਰਿਆਂ ਦੇ ਕਲਰ ਬਹੁਤ ਪਿਆਰੇ ਪਿਆਰੇ ਆ। ਇਹ ਮਸਟਰਡ ਕਲਰ ਦਾ ਹੈ, ਬਹੁਤ ਪਿਆਰਾ ਸੂਟ ਹੈ। ਹੁਣ ਆ ਗਿਆ ਔਰਗੈਂਜਾ ਦਾ ਸੂਟ, ਬਹੁਤ ਪਿਆਰਾ ਕਲਰ ਹੈ, ਫਿਰੋਜ਼ੀ ਰੰਗ ਦਾ, ਬਹੁਤ ਸੋਹਣਾ। ਤੁਸੀਂ ਵਰਕ ਦੇਖੋ ਕਿੰਨਾ ਸੋਹਣਾ, ਇਹ ਵੀ ਸਲਮੇ ਦਾ ਹੋਇਆ ਵਾ ਸਾਰਾ, ਬਹੁਤ ਸੋਹਣਾ ਸੰਦੂਰੀ ਵਰਕ ਹੋਇਆ ਵਾ ਵਿੱਚ, ਜੋ ਮੈਂ ਬਹੁਤ ਜ਼ਿਆਦਾ ਕਰਿਆ ਆਪਣੇ ਹੱਥਾਂ ਨਾਲ, ਬਹੁਤ ਜ਼ਿਆਦਾ। ਤੇ ਆ ਛੋਟੀ ਛੋਟੀ ਬੁੱਟੀ ਹੈ ਪਈ ਹੋਈ, ਔਰਗੈਂਜਾ ਸੂਟ ਹੈ, ਲਾਈਨਿੰਗ ਲੱਗੇਗੀ ਤੇ ਸਮੋਸਾ ਲੈਸ ਲੱਗੀ ਹੋਈ ਹੈ ਚਾਰੇ ਪਾਸੇ ਦੁਪੱਟੇ ਦੇ ਵਿੱਚ, ਤੇ 2.5 ਮੀਟਰ ਦਾ ਦੁਪੱਟਾ ਹੈ ਤੇ ਬਹੁਤ ਪਿਆਰਾ ਸੂਟ ਹੈ। ਇਹਦਾ ਵੀ ਕਲਰ ਵੀ ਬਹੁਤ ਜ਼ਿਆਦਾ, ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਕਲਰ।
ਜੀ, ਇਹ ਆ ਗਿਆ ਔਰਗੈਂਜਾ ਦਾ ਸੂਟ, ਇੰਨਾ ਵਧੀਆ।
अब ठीक है। ऐसे छुपा दे भाई, पूरा
ਹਾਂ, ਦੇਖ ਲਓ। ਕਲਰ ਦੇਖੋ ਤੁਸੀਂ, ਬਹੁਤ ਪਿਆਰਾ ਕਲਰ ਹੈ। ਚਾਰੇ ਖੁੰਝੇ ਐਦਾਂ ਵਰਕ ਹੈ ਚਾਰੇ ਖੁੰਝਿਆਂ ਤੇ, ਬਹੁਤ ਪਿਆਰਾ ਔਰਗੈਂਜਾ ਸੂਟ ਹੈ। ਔਰਗੈਂਜਾ ਦਾ ਹੀ ਦੁਪੱਟਾ ਹੈ, ਮਹਿਰੂਨ ਕਲਰ ਹੈ, ਕਲਰ ਹੀ ਇੰਨਾ ਪਿਆਰਾ ਹੈ। ਤੇ ਸੂਟ ਦਾ ਡਿਜ਼ਾਈਨ ਵੀ ਅੱਛਾ ਹੈ, ਸੂਟ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ। ਇਹ ਆ ਗਿਆ ਪਿਓਰ ਟਿਸ਼ੂ ਦਾ ਸੂਟ, ਇਹਦੇ ਤੇ ਵੀ ਸਾਰਾ ਗਲੇ ਤੇ ਵਰਕ ਹੈ ਜੀ, ਸਭ ਹੈਂਡ ਵਰਕ ਦਾ ਸੂਟ ਹੈ। ਤੇ ਪਿਓਰ ਟਿਸ਼ੂ, ਰਾਮਟੈਕਸ ਦਾ ਟਿਸ਼ੂ ਹੈ। ਤੇ ਦੁਪੱਟਾ ਦੇਖੋ ਤੁਸੀਂ, ਬਹੁਤ ਪਿਆਰਾ ਪਿੰਕ ਕਲਰ 'ਚ, ਬਹੁਤ ਪਿਆਰਾ ਸੂਟ ਹੈ ਜੀ। ਇਹ ਆ ਗਿਆ ਬਨਾਰਸੀ, ਕਲਰ ਦੇਖੋ ਤੁਸੀਂ, ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ। ਤੇ ਇਹ ਆਏਗੀ ਜੀ ਇਸ ਦੀ ਬਾਟਮ, ਇਹ ਰਹੇਗੀ ਜੀ ਬਾਟਮ ਔਰ ਦੁਪੱਟਾ। ਨਹੀਂ ਭਈਆ, ਕੋਈ ਬਾਤ ਨਹੀਂ। ਆ ਲਓ ਜੀ, ਦੁਪੱਟਾ ਬਹੁਤ ਸੋਹਣਾ, ਪਿਓਰ ਟਿਸ਼ੂ ਕਰਸ਼ ਦਾ ਦੁਪੱਟਾ ਹੈ ਔਰ ਫੋਰ ਸਾਈਡ ਤੇ ਸਾਰੇ ਤੇ ਵਰਕ ਹੈ, ਐਦਾਂ ਕੱਟ ਵਰਕ ਵਾਲਾ ਵਰਕ ਹੋਇਆ ਵਾ ਵਿੱਚ, ਸਾਰੀ ਦੇ ਵਿੱਚ ਐਨ ਸੰਘਣੀ ਬੂਟੀ ਹੈ। ਬਹੁਤ ਪਿਆਰਾ, ਬਹੁਤ ਹੀ ਅੱਛਾ। ਤੇ ਆ ਹੈਗਾ ਜੀ ਇਸਦਾ ਬਨਾਰਸੀ ਸੂਟ।
एक और चीज़ देखो।
ਹਾਂਜੀ, ਇੱਕ ਚੀਜ਼।
कंसोई सिल्क है।
ਕੰਸੋਈ ਸਿਲਕ। ਲਓ ਜੀ, ਇਹ ਆ ਗਈ ਕੰਸੋਈ ਸਿਲਕ। ਕਲਰ ਬਹੁਤ ਪਿਆਰਾ ਕੰਸੋਈ ਸਿਲਕ ਦਾ, ਜਾਮਨੀ ਰੰਗ ਦਾ। ਪਿਓਰ ਕਰੇਪ ਦੀ ਸਲਵਾਰ ਔਰ ਇਹ ਪਿਓਰ ਚਨੂਨ ਦਾ ਦੁਪੱਟਾ, ਫੋਰ ਸਾਈਡ ਬਾਰਡਰ। ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ, ਬਹੁਤ ਸੋਹਣਾ ਤੇ ਬਹੁਤ ਵਧੀਆ। ਇੱਕ ਕਲਰ ਹੁਣ ਹੋਰ ਆ ਰਿਹਾ, ਉਹ ਵੀ ਇੰਨਾ ਪਿਆਰਾ, ਬਹੁਤ ਸੋਹਣਾ।
ये प्योर खीन खाब का सूट है।
ਪਿਓਰ ਖੀਨ ਖਾਬ, ਕਲਰ ਬਹੁਤ ਸੋਹਣਾ। ਪਿਓਰ ਖੀਨ ਖਾਬ ਦਾ ਸੂਟ, ਇੰਨੀ ਨਰਮ ਨਰਮ ਕੱਪੜਾ, ਬੜਾ ਪਿਆਰਾ।
ये इसका फ्रंट है।
ਅੱਛਾ, ਇਹ ਬੈਕ ਆਏਗੀ, ਬੈਕ ਵੀ ਬੜੀ ਪਿਆਰੀ ਦੇਗੀ।
ये बाजू है इसकी।
ਹਾਂ, ਇਹ ਬਾਜੂ ਆਣਗੇ, ਬਾਜੂ ਦਾ ਵੀ ਅੰਬੀ ਵਾਲਾ ਡਿਜ਼ਾਈਨ ਅੱਛਾ ਹੈ, ਬਹੁਤ ਪਿਆਰਾ ਸੂਟ ਹੈ ਵੀ।
प्योर की सलवार है इसकी।
ਪਿਓਰ ਦੀ ਸਲਵਾਰ ਔਰ ਦੁਪੱਟਾ।
क्रेप की बॉटम के साथ।
ਕਰੇਪ ਦੀ ਬਾਟਮ।
तीन का आपको दुपट्टा आएगा इसका।
ਖੀਨ ਖਾਬ ਦਾ ਹੀ ਆਏਗਾ ਜੀ ਦੁਪੱਟਾ, ਫੋਰ ਸਾਈਡ ਐਦਾਂ ਲਟਕਣ ਜਰੀ ਦੇ।
बॉर्डर विद टसल
ਹਾਂਜੀ, ਬਹੁਤ ਸੋਹਣਾ ਕਲਰ, ਇੰਨਾ ਪਿਆਰਾ ਔਰੇਂਜ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ।
टसल्स। देखो, सूट पूरा ऊपर तक दिखाओ।
ਕਲਰ ਵੀ ਬਹੁਤ ਪਿਆਰਾ ਔਰ ਫੈਬਰਿਕ ਵੀ ਬੜਾ ਪਿਆਰਾ।
कलर्स और मिल जाएंगे आपको, डिज़ाइन दिखाएं।
ਹਾਂਜੀ, ਇਹ ਸਿਰਫ ਆਪਾਂ ਤੁਹਾਨੂੰ ਇੱਕ ਡਿਜ਼ਾਈਨ ਦਿਖਾਇਆ, ਇਸ ਦੇ ਵਿੱਚ ਕਲਰ ਵੀ ਤੁਹਾਨੂੰ ਹੋਰ ਮਿਲ ਜਾਣਗੇ। ਉਹ ਨਹੀਂ ਖੋਲਾਂਗੇ, ਇਦਾਂ ਹੀ ਪੈਕਿੰਗ 'ਚ ਹੀ ਦਿਖਾਵਾਂਗੇ ਤੁਹਾਨੂੰ ਕਲਰ ਇਸ ਦੇ।
अलग आइटम दिखा रहा हूँ।
हाँ, कोई बात।
ये pure tissue crush
Pure tissue, pure tissue crush,
Banarasi है, मल्टी कलर प्रिंट है इसका।
ਮਲਟੀ ਕਲਰ ਪ੍ਰਿੰਟ ਆਏਗਾ, ਬਨਾਰਸੀ ਦੇ ਵਿੱਚ ਹੈ, ਬਹੁਤ ਪਿਆਰਾ।
प्योर सिल्क की बॉटम है,
बेटा जी टिश्यू लगाओ मेरी यार,
ਪਿਓਰ ਦੀ ਬਾਟਮ ਆਏਗੀ ਜੀ ਪਿੰਕ ਕਲਰ ਦੀ, ਔਰ ਦੁਪੱਟੇ ਨੇ
लगाओ बाजी पर।
प्योर टिश्यू का दुपट्टा है।
ਮੇਨ ਤਾਂ, ਹਾਂ, ਪਿਓਰ ਟਿਸ਼ੂ ਦਾ ਦੁਪੱਟਾ ਮੇਨ ਨਾ ਸੂਟ ਦੇ ਗ੍ਰੇਸ ਬਣਨ ਦਾ ਦੁਪੱਟਾ। ਇਹ ਦੇਖੋ ਤੁਸੀਂ, ਦੁਪੱਟਾ ਬਹੁਤ ਸੋਹਣਾ। ਇਹ ਵੀ ਬਹੁਤ ਪਿਆਰੇ ਲੱਗਦੇ ਆ ਜਦੋਂ ਆਪਾਂ ਕਿਸੇ ਹੋਰ ਦੇ ਪਾਇਆ ਦੇਖਦੇ ਹਾਂ। ਆਪਾਂ ਲੈ ਜਾਈਏ ਇੱਕ ਸੂਟ, ਆਪਾਂ ਨੂੰ ਲੱਗਦਾ ਵੀ ਹਾਏ ਆਪਾਂ ਕਿਵੇਂ ਦਾ ਲਿਆ, ਕਿਵੇਂ ਦਾ। ਜਦੋਂ ਇਹੀ ਸੂਟ ਆਪਾਂ ਕਿਸੇ ਹੋਰ ਦੇ ਪਾਇਆ ਦੇਖਦੇ ਹਾਂ, ਬੜਾ ਪਿਆਰਾ ਲੱਗਦਾ। ਤੇ ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ, ਬਹੁਤ ਹੀ ਪਿਆਰਾ ਹੈ। ਐਨ ਸਾਰੀ ਪਾਰਟੀ wear ਲੁੱਕ ਹੈ ਸੂਟਾਂ ਦੀ, ਸਾਰੇ ਸੂਟ ਪਾਰਟੀ wear ਹੈ। ਬਹੁਤ ਪਿਆਰਾ, ਇੰਨਾ ਕੁ ਜ਼ਿਆਦਾ ਕੱਪੜਾ, ਅਸੀਂ ਖੁਦ ਪਾਗਲ ਹੋ ਜਾਂਦੇ ਹਾਂ ਕਿਹੜਾ ਸੂਟ ਲਈਏ ਕਿਹੜਾ ਨਹੀਂ। ਇਹ
ਤਾਂ ਹੀ ਲੈ ਲਿਆ ਆਪਣੇ ਕੰਮ ਤੇ।